ਇੱਕ ਦਿਨ ਸਤਿਗੁਰੂ ਹਰਗੋਬਿੰਦ ਜੀ ਨੇ ਆਪਣੇ ਇੱਕ ਸਿੱਖ ਨੂੰ ਬਟਾਲੇ ਭੇਜਿਆ ਕਿ ਉੱਥੋਂ ਦੇ ਪ੍ਰਸਿੱਧ ਕਥਾਵਾਚਕ ਪੰਡਤ ਨਿਤਾਨੰਦ ਨੂੰ ਸੱਦ ਲਿਆਓ, ਉਸ ਤੋਂ ਕੋਈ ਕਥਾ ਸੁਣੀਏ। ਆਗਿਆ ਅਨੁਸਾਰ ਸਿੱਖ ਬਟਾਲੇ ਤੋਂ ਪੰਡਤ ਨੂੰ ਸੱਦ ਲਿਆਇਆ। ਗੁਰੂ ਜੀ ਨੇ ਦੂਸਰੇ ਦਿਨ ਹੀ ਉਸ ਤੋਂ ਕਥਾ ਦਾ ਆਰੰਭ ਕਰਾ ਦਿੱਤਾ। ਬਹੁਤ ਸਰੋਤੇ ਕਥਾ ਸੁਣਨ ਵਾਸਤੇ ਆਏ। ਪੰਡਤ ਬਹੁਤਾ ਕਰਕੇ ਰਾਜਿਆਂ ਦੀ ਕਥਾ ਅਤੇ ਅਨੇਕ ਪ੍ਰਕਾਰ ਦੇ ਹੋਰ ਵੀ ਬਹੁਤ ਪ੍ਰਸੰਗ ਸੁਣਾਉਂਦਾ ਰਿਹਾ। ਇੱਕ ਦਿਨ ਕਥਾ ਆਈ ਕਿ ਜਮਾਂ ਦੀ ਪੁਰੀ ਦਾ ਰਸਤਾ ਬਹੁਤ ਲੰਬਾ ਹੈ, ਜਿਸ ਨੂੰ ਪ੍ਰਾਣੀ ਇੱਕ ਸਾਲ ਵਿੱਚ ਮੁਕਾਉਂਦਾ ਹੈ। ਇਹ ਪ੍ਰਸੰਗ ਸੁਣ ਕੇ ਸਿੱਖਾਂ ਨੇ ਇਸ ਉੱਤੇ ਸ਼ੰਕਾ ਕੀਤੀ ਅਤੇ ਇੱਕ ਸਿੱਖ ਸੁੰਦਰ ਨੇ ਕਿਹਾ, ਮੈਂ ਗੁਰੂ ਦੀ ਕਿਰਪਾ ਨਾਲ ਇਹ ਰਸਤਾ ਚਾਰ ਪਹਿਰਾਂ ਵਿੱਚ ਸਿੱਧ ਕਰ ਸਕਦਾ ਹਾਂ। ਦੂਜੇ ਸਿੱਖ ਲਾਲਾ ਸਿੰਘ ਨੇ ਕਿਹਾ, ਗੁਰੂ ਦੀ ਕਿਰਪਾ ਨਾਲ ਇਹ ਰਸਤਾ ਮੈਂ ਦੋ ਪਹਿਰਾਂ ਵਿੱਚ ਲੰਘ ਸਕਦਾ ਹਾਂ। ਇਸ ਪਰ ਮਾਇਆ ਸਿੱਖ ਨੇ ਕਿਹਾ, ਜੇਕਰ ਗੁਰੂ ਦਇਆ ਕਰੇ ਤਾਂ ਮੈਂ ਇਸ ਨੂੰ ਇੱਕ ਪਹਿਰ ਵਿੱਚ ਲੰਘ ਸਕਦਾ ਹਾਂ। ਫਿਰ ਨਿਹਾਲ ਨੇ ਕਿਹਾ ਕਿ ਗੁਰੂ ਜੀ ਦੀ ਕਿਰਪਾ ਨਾਲ ਮੈਂ ਪਰਲੋਕ ਵਿੱਚ ਇੱਕ ਪਲ ਵਿੱਚ ਪਹੁੰਚ ਸਕਦਾ ਹਾਂ। ਇਹਨਾਂ ਸਿੱਖਾਂ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਨੇ ਬੜਾ ਹੈਰਾਨ ਹੋ ਕੇ ਗੁਰੂ ਜੀ ਤੋਂ ਪੁੱਛਿਆ, ਜਦ ਪੁਰਾਣਾਂ ਵਿੱਚ ਵੇਦ ਵਿਆਸ ਨੇ ਲਿਖਿਆ ਹੈ ਕਿ ਇਹ ਰਸਤਾ ਬੜਾ ਲੰਬਾ ਹੈ, ਇੱਕ ਸਾਲ ਤੋਂ ਪਹਿਲਾਂ ਇਸ ਨੂੰ ਕੋਈ ਲੰਘ ਨਹੀਂ ਸਕਦਾ, ਤਾਂ ਫਿਰ ਇਹ ਤੁਹਾਡੇ ਸਿੱਖ ਕਿਸ ਤਰ੍ਹਾਂ ਕਹਿੰਦੇ ਹਨ ਕਿ ਅਸੀਂ ਇਸ ਨੂੰ ਇੱਕ ਨਿਮਖ ਵਿੱਚ ਲੰਘ ਸਕਦੇ ਹਾਂ, ਭਾਵ ਕਿ ਇੱਕ ਪਲ ਵਿੱਚ ਲੰਘ ਸਕਦੇ ਹਾਂ? ਤਦ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਇਸ ਦਾ ਉੱਤਰ ਦੇਣ ਵਾਸਤੇ ਆਗਿਆ ਕੀਤੀ। ਭਾਈ ਗੁਰਦਾਸ ਜੀ ਨੇ ਕਿਹਾ, ਪੰਡਤ ਜੀ, ਵਿਆਸ ਜੀ ਦੇ ਰਚੇ ਹੋਏ ਪੁਰਾਣ ਵੀ ਸੱਚੇ ਹਨ ਅਤੇ ਗੁਰੂ ਕੇ ਸਿੱਖ ਵੀ ਸੱਚੇ ਹਨ। ਵਿਆਸ ਜੀ ਨੇ ਜੋ ਲਿਖਿਆ ਹੈ ਉਹ ਕਰਮ ਕਾਂਡੀਆਂ ਵਾਸਤੇ ਲਿਖਿਆ ਹੈ, ਗੁਰੂ ਕੇ ਸਿੱਖਾਂ ਵਾਸਤੇ ਨਹੀਂ ਲਿਖਿਆ, ਜੋ ਸਦਾ ਹੀ ਗੁਰੂ ਉਪਾਸਨਾ ਵਿੱਚ ਰਚੇ ਰਹਿੰਦੇ ਹਨ। ਕਰਮ ਕਾਂਡੀ ਪੁੰਨੀ ਪੁਰਸ਼ਾਂ ਵਾਸਤੇ ਅਨੇਕ ਪ੍ਰਕਾਰ ਦੀਆਂ ਅਸਵਾਰੀਆਂ, ਪਾਲਕੀਆਂ ਆਦਿ ਹੁੰਦੀਆਂ ਹਨ, ਜਿਨ੍ਹਾਂ ਉੱਤੇ ਬੈਠ ਕੇ ਉਹ ਇੱਕ ਸਾਲ ਵਿੱਚ ਪਰਲੋਕ ਵਿੱਚ ਪਹੁੰਚ ਕੇ ਧਰਮਰਾਜ ਨੂੰ ਲੇਖਾ ਦਿੰਦੇ ਹਨ। ਜਿਹੜੇ ਪਾਪੀ ਹਨ ਉਹ ਪੈਰੀਂ ਤੁਰ ਕੇ ਜਮਾਂ ਨਾਲ ਇੱਕ ਸਾਲ ਵਿੱਚ ਜਮਰਾਜ ਪਾਸ ਪਹੁੰਚ ਕੇ ਉਸ ਤੋਂ ਸਜ਼ਾਵਾਂ ਪਾਉਂਦੇ ਹਨ। ਪਰ ਇਹ ਗੱਲ ਗੁਰਸਿੱਖਾਂ ਦੀ ਨਹੀਂ ਹੈ, ਜਿਨ੍ਹਾਂ ਦੇ ਜਮ ਨੇੜੇ ਹੀ ਨਹੀਂ ਆਉਂਦਾ ਅਤੇ ਜਿਨ੍ਹਾਂ ਨੂੰ ਧਰਮਰਾਜ ਆਦਰ ਨਾਲ ਮਿਲਦਾ ਹੈ। ਗੁਰੂ ਨਾਨਕ ਜੀ ਦੇ ਸਿੱਖ ਜੋ ਕੁਝ ਕਹਿੰਦੇ ਹਨ ਉਹ ਆਪਣੇ ਬਲ ਅਤੇ ਸ਼ਕਤੀ ਅਨੁਸਾਰ ਹੀ ਕਹਿੰਦੇ ਹਨ, ਝੂਠ ਨਹੀਂ ਕਹਿੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਧਰਮਰਾਜ ਆਪਣੇ ਦੂਤਾਂ ਨੂੰ ਇਉਂ ਕਹਿੰਦਾ ਹੈ, ਨਾ ਹਉ ਨਾ ਤੂੰ ਨਹਿ ਛੁਟੈ, ਨਿਕਟ ਨਾ ਜਾਈਓ ਦੂਤ। ਅਰਥਾਤ ਹੇ ਦੂਤ, ਕਿ ਧਰਮਰਾਜ ਜਮਾਂ ਨੂੰ ਕਹਿੰਦਾ ਹੈ, ਵਾਹਿਗੁਰੂ ਦਾ ਸਿਮਰਨ ਭਜਨ ਕਰਨ ਵਾਲੇ ਦੇ ਨੇੜੇ ਨਾ ਜਾਵੀਂ, ਨਹੀਂ ਤਾਂ ਤੂੰ ਅਤੇ ਮੈਂ ਦੋਵੇਂ ਹੀ ਵਾਹਿਗੁਰੂ ਦੇ ਦੰਡ ਤੋਂ ਨਹੀਂ ਛੁੱਟਾਂਗੇ। ਭਾਈ ਗੁਰਦਾਸ ਜੀ ਤੋਂ ਇਹ ਵਾਰਤਾ ਸੁਣ ਕੇ ਪੰਡਤ ਨੇ ਮਨ ਵਿੱਚ ਸੋਚਿਆ ਕਿ ਮੈਂ ਗੁਰੂ ਜੀ ਨੂੰ ਕਿਹੜੀ ਕਥਾ ਸੁਣਾ ਸਕਦਾ ਹਾਂ, ਜਿਨ੍ਹਾਂ ਨੂੰ ਭੂਤ ਭਵਿੱਖ ਦੀ ਸਾਰੀ ਖਬਰ ਹੈ ਅਤੇ ਜਗਤ ਦੇ ਕਰਤਾ ਹਰਤਾ ਹਨ। ਜੇ ਮੈਂ ਇਹਨਾਂ ਦੀ ਸ਼ਰਨ ਪੈ ਜਾਵਾਂ ਤਾਂ ਇਹ ਮੇਰਾ ਜਨਮ ਮਰਨ ਦਾ ਦੁੱਖ ਕੱਟ ਦੇਣਗੇ। ਇਹ ਵਿਚਾਰ ਕਰਕੇ ਪੰਡਤ ਨਿਤਾਨੰਦ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਤੇ ਪੈ ਗਿਆ ਅਤੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਮੈਂ ਜੋ ਆਪਣੀ ਉੱਚੀ ਜਾਤ ਦਾ ਹੰਕਾਰ ਕੀਤਾ ਸੀ, ਉਸ ਦੀ ਮੈਨੂੰ ਮਾਫੀ ਦੇ ਦਿਓ। ਹੁਣ ਮੈਨੂੰ ਜਾਤ ਦਾ ਹੰਕਾਰ ਮਿਟ ਗਿਆ ਹੈ, ਮੈਨੂੰ ਆਪਣਾ ਸਿੱਖ ਕਰ ਲਵੋ। ਗੁਰੂ ਜੀ ਨੇ ਉਸ ਨੂੰ ਆਪਣਾ ਚਰਨਾਮਤ ਦੇ ਕੇ ਸਿੱਖ ਕਰ ਲਿਆ ਅਤੇ ਉਸ ਉੱਤੇ ਅਜਿਹੀ ਕਿਰਪਾ ਦ੍ਰਿਸ਼ਟੀ ਕੀਤੀ ਕਿ ਉਸ ਨੂੰ ਤਿੰਨ ਲੋਕ ਦੀ ਸੋਝੀ ਹੋ ਗਈ।